ਇਹ ਜਿੱ ਕੀ ਨਾਮ ਤੁਸੀਂ ਤੁਹਾਨੂੰ ਸਰਜੀਤ ਸਿੰਘ ਜੀ ਮੇਰਾ ਨਾਮ ਬਸਤੀ ਚਮੜਿਆਲੇ ਸਾਡੀ ਜੀ ਸਾਹਮਣੇ ਤੇ ਸਰਜੀਤ ਵੀਰ ਪਾਣੀ ਦਾ ਪੱਤਰ ਕਦੋਂ ਵਜ ਰਿਹਾ ਇਹ ਜੀ ਪਾਣੀ ਕੱਲ ਦਾ ਵਜ ਰਿਹਾ ਤੇ ਸਵੇਰ ਇੱਥੇ 6 ਵਜੇ ਦੇ ਇਥੇ ਆ ਗਿਆ ਕੋਈ ਪ੍ਰਸ਼ਾਸਨ ਨਹੀਂ ਆਇਆ ਕੋਈ ਕੁਝ ਨਹੀਂ ਇਥੇ ਬੰਦਾ ਪਹੁੰਚਿਆ ਜੀ ਇਹ ਜ਼ਿੰਮੇਦਾਰ ਆਪਦਾ ਪੱਲੋ ਖਰਚਾ ਕਰਕੇ ਮਸ਼ੀਨ ਲਾ ਕੇ ਟਰਾਲੀ ਟੁਰੇ ਲਾ ਕੇ ਹੀ ਲੱਗਿਆ ਸਾਰੇ ਜੀ ਤੇ ਜੇ ਇਹ ਬੰਨ ਆਰਜੀ ਬੰਨ ਦੇ ਕਹਿੰਦੇ ਪਿੱਛੇ ਬੰਨ ਵਜਿਆ ਇਹ 2023 ਛੁੱਟ ਗਿਆ ਸੀ ਉਹ ਸਾਰਾ ਏਰੀਆ ਬਚਾਇਆ ਹੈ ਉਹਦੇ ਉਹਦੇ ਪਿੱਛੇ ਕਿਸੇ ਨੇ ਪੁੱਛਿਆ ਸੀ ਜੀ ਅੱਛਾ ਜੀ ਇਹਦਾ ਛੋਟਾ ਜਿਹਾ ਪੰਨਿਆ ਕਿੰਨਾ ਹੋ ਗਿਆ ਏਕੜ ਜ਼ਮੀਨ ਵਾਜ ਜਾਂਦੀ ਅੱਗੇ ਕਈ ਵਾਰ ਬੱਜੀ ਵੀ ਗਈ ਇਹ ਇਧਰ 2000 ਕਿੱਲਾ ਇਹ 1500 ਕਿੱਲਾ ਦਾ ਕਰੀਬੇ ਇੱਥੇ ਥੱਲੇ ਨੀਵੇਂ ਨੇ ਪੈ ਜਾਂਦਾ ਤੇ 2000 ਕਿੱਲਾ ਬਣ ਜਾਂਦਾ ਏਰੀਆ ਸਾਰਾ ਜੀ ਇਧਰ ਵਰਜੀ ਜੀ ਇਹਦਾ ਛੋਟਾ ਜਿਹਾ ਬਣ ਜਾ ਛੋਟੇ ਬਣਾ ਜੇ ਜੋ ਉੱਪਰ ਵਾਲਾ ਵਾਜੇ 2500 ਕਿੱਲਾ ਵਾਜਦਾ ਜੀ ਸਾਰਾ ਕੋਈ ਪ੍ਰਸ਼ਾਸਨ ਜਾਂ ਕੋਈ ਵਿਧਾਇਕ ਪਹੁੰਚਿਆ ਕੋਈ ਨਹੀਂ ਪਹੁੰਚਿਆ ਵਰਜੀ ਇੱਥੇ ਜੀ ਸਾਰਨੇ ਲਈ ਗਈ ਇਹ ਸਾਰਨੇ ਲਈ ਇੱਥੇ ਜੀ ਕੀ ਮੰਗ ਹਾਂਜੀ ਹਾਂਜੀ ਬਚਣਾ ਚਾਹੀਦਾ ਜ਼ਰੂਰੀ ਜੀ ਤੇ ਲੋਚਾ ਵੀ ਸਾਨੂੰ ਜ਼ਰੂਰੀ ਚਾਹੀਦਾ ਨੇ ਅਗਲੇ ਪਾਸੇ ਟਾਪੂ ਚੌਂਕੀ ਕੋਲੋਂ ਤੇ ਅੱਛਾ ਕੀ ਜੇ ਗੱਲ ਕਰੀਏ ਲਗਾਤਾਰ ਢਾਹ ਲੱਗ ਰਹੀ ਸੀ ਕਿ ਜੀ ਹਾਂਜੀ ਉਹਦੇ ਕੋਈ ਪੱਥਰ-ਪੁੱਥਰ ਜਾਂ ਲੋਚਾ ਵੱਧਿਆ ਨਹੀਂ ਨਹੀਂ ਜੀ ਵੱਧਿਆ ਜੇ ਕੋਈ ਨਹੀਂ ਸਾਡੇ ਕੋਲ ਉਹ ਨਹੀਂ ਵੱਧਿਆ ਜੀ ਹੁਣ ਹੜ੍ਹ ਆਉਂਦੇ ਨੇ ਕਿ ਬੰਨਾਂ ਨੁਕਸਾਨ ਹੋਏਗਾ ਬੰਦੋ ਵੱਡੇ ਨੇ ਉਹ ਜੇ ਆਈ ਢਾਹ ਇਧਰ ਨਹੀਂ ਆਉਣੀ ਸਿੱਧੀ ਦਲਤਰਮ ਚੌਂਕੀ ਵਾਲੋਂ ਸਿੱਧੀ ਜੀ ਹਾਂਜੀ ਹਾਂਜੀ ਉਸ ਤੋਂ ਬਾਅਦ ਫਿਰ ਜਿਹੜੇ ਨੇ ਨੁਕਸਾਨ ਪਹੁੰਚਿਆ ਇਹ ਤਾਂ ਪਾਣੀ ਟੁੱਟ ਗਿਆ ਤੇ ਸਿੱਧਾ ਫੁਰੇਪੁਰ ਪਹਿਲੇ ਡੁੱਬ ਜਾਣੇ ਇਹ ਤਾਂ ਪਿੰ ਮੈਂ ਕੀ ਕਰਦੇ ਹਾਂ ਮੈਂ ਤਾਂ ਕਹਿੰਦਾ ਜੀ ਉਹਦਲਾ ਬੰਨ ਬਾਜੇ ਜਿਹੜਾ ਆਰ.ਟੀ. ਸੀ ਬੰਨਿਆ ਜਿਵੇਂ ਤਰ੍ਹਾਂ ਬੰਨਾਂ ਇਧਰੋਂ ਇਹਨੂੰ ਲੈ ਕੇ ਮੁੱਠਿਆਂ ਵਾਲੇ ਤਿੱਕਰ ਸਾਰਾ ਤੋੜ ਬਸਤੀ ਰਾਮ ਲਾਲ ਵਾਲੇ ਚੌਂੜੇ ਵਾਲੇ ਬਸਤੀ ਸਭ ਬੱਜੇ ਇਧਰ ਜੀ ਤੇ ਸੁਲਤਾਨ ਵਾਲਾ ਏਰੀਆ ਸਭ ਬੱਜ ਸਕਦਾ ਜੀ ਹਾਂਜੀ ਵੀਰ ਜੀ ਇਸ ਬੰਦ ਦੇ ਨਾਲ ਕਿੰਨਾ ਜਿਹੜਾ ਨੁਕਸਾਨ ਹੋ ਰਿਹਾ ਤੇ ਕਦੋਂ ਦਾ ਪਾਣੀ ਦਾ ਪੱਧਰ ਜਿਹੜਾ 7 ਵਜੇ ਦਾ ਵਧਣਾ ਸ਼ੁਰੂ ਹੋਇਆ ਵੀਰ ਜੀ ਇਹ ਪਾਣੀ ਦਾ ਪੱਧਰ ਜਿਹੜਾ ਇਹ ਕੱਲ ਸਵੇਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ ਤੇ ਅੱਜ ਅਸੀਂ ਇਹ ਐਡਵਾਂਸ ਬੰਨ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ ਲਗ ਉਹਨਾਂ ਦੇ ਤੱਕ ਹਾਰ ਗਏ ਸਾਡੇ ਤੋਂ ਪਾਣੀ ਜਿਹੜਾ ਕੰਟਰੋਲ ਚ ਨਹੀਂ ਆ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਹਾਂ ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ ਤੇ ਕਿੰਨਾ ਕੋਹਨ ਤੱਕ ਇਹ ਗੱਲ ਕਰੀ ਪਿੱਛੇ ਕਿੰਨਾ ਨੁਕਸਾਨ ਹੋ ਗਿਆ ਹੋਏ ਫਸਲਾਂ ਦਾ ਇਹ ਪਾਣੀ ਦੇ ਨਾਲ ਲਗਭਗ 1000 ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ ਇਹ 2000 ਕਿੱਲੇ ਦੇ ਤੇ ਲਗਭਗ ਜਿਹੜਾ ਬੰਨ ਬਚਾਉਂਦਾ ਜੇ ਇਹਨਾਂ ਕੋਈ ਬੰਨ ਜਿਹੜਾ ਪਬਲਿਕ ਨੇ ਆਪਦੇ ਵੱਲ ਬੰਨਿਆ ਜੇ ਵੱਜਦਾ ਤਾਂ ਇਹ 1000 ਕਿੱਲੇ ਤੋਂ ਉੱਪਰ ਜਿਹੜਾ ਵੱਜ ਸਕਦਾ ਹੈ 2007 ਤੋਂ ਜ਼ਿੰਮੇਦਾਰ ਆਪ ਬੰਨ ਬੰਦੇ ਸੀ ਆਰਜੀ ਇੱਕ ਦੋ ਵਾਰ ਜ਼ਿਮੀਦਾਰਾਂ ਨੇ ਇਹਦਾ ਬੈਨੀਫਿਟ ਵੀ ਲਿਆ ਸਾਡਾ ਬਚਤ ਹੋਈ ਏ ਪਰ 2023 ਦੇ ਵਿੱਚ ਜਦੋਂ ਹੜ ਆਇਆ ਹੈ ਇਹ ਸਾਡਾ ਬੰਨ ਜਿਹੜਾ ਸਾਰਾ ਹੜ ਗਿਆ ਨਾਮੋ ਨਿਸ਼ਾਨ ਮਟਾਤਾ ਸਾਡੇ ਇਸ ਬੰਨ ਦਾ ਤੇ ਹੁਣ ਅਸੀਂ 2023 ਦਾ ਜਿਹੜਾ ਸਾਡਾ ਬਜਟ ਆ ਨਾ ਉਹ ਜ਼ਿਮੀਦਾਰ ਦਾ ਖਰਾਬ ਹੋ ਗਿਆ ਹੁਣ ਤਾਂ ਸਾਡੇ ਕੋਲੇ ਇੱਕ ਆਖਰੀ ਉਮੀਦ ਆ ਇਹ ਬੰਨ ਇਹ ਬੰਨ ਅਸੀਂ ਲਾ ਰਹੇ ਆ ਇਹ ਉਮੀਦ ਵੀ ਅਸੀਂ ਇਸ ਉਮੀਦ ਤੋਂ ਅਸੀਂ ਹਾਰ ਚੁੱਕੇ ਆ ਲੱਗਾ ਤਾਂ ਸਵੇਰ ਦੇ ਲੱਗੇ ਕੀ ਕਾਰਨ ਹੋਣਾ ਫਿਰ ਬਸ ਕਿ ਹੋ ਗਈ ਬਸ ਪਾਣੀ ਦਾ ਫਲੋ ਜਿਆਦਾ ਵੱਧ ਗਿਆ ਹੈ ਜਿੰਨਾ 150 ਫੁੱਟ ਦਾ ਪਾੜ ਸੀ ਉਹ ਤਾਂ ਅਸੀਂ ਭਰ ਲਿਆ ਪਰ ਪਾਣੀ ਅੱਗੇ ਵਧਦਾ ਜਾ ਰਿਹਾ ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ ਸਾਡੇ ਕੋਲੇ ਇੰਨੇ ਪ੍ਰਬੰਧ ਨਹੀਂ ਹੈਗੇ ਇੰਨੀ ਮਸ਼ੀਨਰੀ ਨਹੀਂ ਹੈਗੀ ਵੀ ਅਸੀਂ ਬੰਨ ਨੂੰ ਬਚਾ ਸਕੀਏ ਸਾਡੇ ਕੋਲੇ ਗੱਟੇ ਨਹੀਂ ਹੈਗੇ ਸਾਡੇ ਕੋਲੇ ਕ੍ਰੇਟਸ ਨਹੀਂ ਹੈਗੇ ਕੀ ਮੰਗ ਕੀ ਕਰਦੇ ਮੰਗ ਪ੍ਰਸ਼ਾਸਨ ਸਾਹਿਬ ਮਦਦ ਕਰੇ ਇੱਥੇ ਆਣ ਕੇ